ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਗਰਮੀਆਂ ਵਾਲੀਆਂ ਸਬਜ਼ੀਆਂ ਕਿਸ ਹਿਸਾਬ ਨਾਲ ਲਾ ਸਕਦੇ ਹਾਂ। ਪਹਿਲਾਂ ਇੱਕ ਵੀਡੀਓ ਬਣਾਈ ਸੀ ਆਪਾਂ ਮਿੱਟੀ ਕਿਸ ਹਿਸਾਬ ਨਾਲ ਤਿਆਰ ਕਰਨੀ ਹੈ ਤੇ ਘਰੇਲੂ ਬਗੀਚੀ ਵਾਸਤੇ, ਤੇ ਜਿਹਦੇ ਨਾਲ ਆਪਣੀ ਆਉਣ ਵਾਲੀ ਸਮੱਸਿਆ ਨਾ ਆਵੇ। ਆਪਾਂ ਇਸ ਹਿਸਾਬ ਨਾਲ ਬੈੱਡ ਬਣਾ ਕੇ ਜਾਂ ਤੁਸੀਂ ਕਿਸੇ ਹੋਰ ਢੰਗ ਨਾਲ ਵੀ ਬੈੱਡ ਬਣਾ ਸਕਦੇ, ਬਣਾਉਣੇ ਆਪਾਂ ਬੈੱਡ ਆ। ਮਤਲਬ ਇਹ ਤੁਸੀਂ ਤੁਹਾਡੀ ਮਿੱਟੀ 'ਤੇ ਡਿਪੈਂਡ ਕਰਦਾ ਵਾ ਤੁਹਾਡੀ ਮਿੱਟੀ ਕਿੰਨੀ ਕੁ ਰੇਂਜ ਜਾਂਦੀ ਹੈ ਇਹਦੇ ਪਾਣੀ ਦੀ। ਜਿੱਦਾਂ ਕਿ ਸਾਡੀ ਇਹ ਮਿੱਟੀ ਉੱਪਰ ਡੇਢ ਫੁੱਟ ਤੱਕ, ਦੋ ਫੁੱਟ ਤੱਕ ਆਰਾਮ ਨਾਲ ਮਿ ਪਾਣੀ ਦੀ ਰੇਂਜ ਚੱਲ ਜਾਂਦੀ ਆ। ਉਹਨਾਂ ਤੁਸੀਂ ਚੌੜਾ ਬੈੱਡ ਬਣਾਉਣਾ ਜਿੰਨੀ ਤੁਹਾਡੀ ਮਿੱਟੀ ਦੇ ਹਿਸਾਬ ਨਾਲ ਆਪਣੀ ਦੇ। ਅਤੇ ਅੱਵਲ ਦੋ ਡੇਢ ਫੁੱਟ ਤੱਕ ਬਣਾਓ ਬਣਾਓ ਡੇਢ ਫੁੱਟ ਤੱਕ ਰੇਂਜ ਆਰਾਮ ਨਾਲ ਚੱਲ ਜਾਂਦੀ। ਆਪਣੇ ਆ ਦੋ ਫੁੱਟ ਦੇ ਬੈੱਡ ਆ। ਅਤੇ ਇਹਦੇ ਉੱਪਰ ਆਪਾਂ ਪਰਾਲੀ ਨਾਲ ਮਲਚਿੰਗ ਕਰ ਦੇਣੀ ਆ ਅਤੇ ਬੈੱਡ ਦੇ ਸੈਂਟਰ ਵਿੱਚ ਆਪਾਂ ਬੂਟਾ ਲਾਉਣਾ। ਜਿੱਦਾਂ ਕਿ ਆਪਾਂ ਸ਼ਿਮਲਾ ਮਿਰਚ ਦਾ ਬੂਟਾ ਲਾ ਸਕਦੇ, ਕੋਈ ਵੀ ਚੀਜ਼ ਹੋ ਸਕਦੀ, ਮਿਰਚ, ਸ਼ਿਮਲਾ ਮਿਰਚ ਹੋ ਸਕਦੀ, ਟਮਾਟਰ ਹੋ ਸਕਦੇ, ਹਰੀ ਮਿਰਚ ਹੋ ਸਕਦੀ, ਕਿਸੇ ਵੀ ਚੀਜ਼ ਦਾ ਆਪਾਂ ਹੋ ਸਕਦੇ ਬੂਟੇ, ਅਤੇ ਚਾਹੇ ਵੇਲਾਂ ਵੇਲ ਵਾਲੀ ਚੀਜ਼ ਵੀ ਹੋ ਸਕਦੀ। ਅਤੇ ਇਸੇ ਆਪਾਂ ਮਲ ਮਲਚਿੰਗ ਦੇ ਵਿੱਚ ਹੀ ਆਪਾਂ ਇਹਨੂੰ ਲਾਉਣਾ। ਪਹਿਲਾਂ ਹਲਕੀ ਮਲਚਿੰਗ ਪਾਈ ਆ, ਤੋਂ ਪੰਦਰਾਂ ਦਿਨ ਬਾਅਦ ਆਪਾਂ ਇੱਕ ਵਾਰੀ ਮਲਚਿੰਗ ਇਸ ਉੱਪਰ ਹੋਰ ਪਾ ਦੇਵਾਂਗੇ। ਉਹ ਆਪਾਂ ਅਗਲੀ ਵੀਡੀਓ ਦ ਦਿਖਾਵਾਂਗੇ ਜਿੰਨਾ ਇੱਕ ਹੋਰ ਮਲਚਿੰਗ ਪਾਵਾਂਗੇ ਇੱਕ ਵਾਰੀ ਇਹਦੇ ਉੱਪਰ। ਅਤੇ ਇਸ ਹਿਸਾਬ ਨਾਲ ਆਪਾਂ ਬੂਟੇ ਲਾਉਣੇ ਆ। ਅਤੇ ਜੇ ਆਪਣੇ ਬੈੱਡਾਂ 'ਚ ਮਾੜੀ ਮੋਟੀ ਨਮੀ ਹੈਗੀ ਆ ਤਾਂ ਆਪਾਂ ਸਿੱਧਾ ਡਾਇਰੈਕਟ ਲਾ ਕੇ ਫੇਰ ਪਾਣੀ ਦੇ ਸਕਦੇ। ਜੇ ਆਪਣੇ ਬੈੱਡਾਂ 'ਚ ਨਮੀ ਹੈ ਨਹੀਂ ਗੀ, ਫਿਰ ਆਪਾਂ ਪਹਿਲਾਂ ਉਸ ਨੂੰ ਪਾਣੀ ਦੇਣਾ। ਅਤੇ ਆਪਾਂ ਆਪਣੀ ਘਰੇਲੂ ਬਗੀਚੀ ਨੂੰ ਬਿਮਾਰੀਆਂ ਤੋਂ ਰਹਿਤ ਰੱਖਣ ਲਈ ਆਪਾਂ ਲੈਣਾ ਹੈਗਾ ਸੰ ਟਰਾਈਕੋਡਰਮਾ, ਸੰਜੀਵਨੀ ਦੇ ਨਾਂ 'ਤੇ ਆਉਂਦਾ ਆਈ ਪੀ ਐਲ ਦਾ, ਅਤੇ ਮੇਨ ਇਹ ਚੀਜ਼ ਟਰਾਈਕੋਡਰਮਾ, ਤੁਸੀਂ ਹੋਰ ਵੀ ਕਿਸੇ ਕੰਪਨੀ ਦਾ ਲੈ ਸਕਦੇ ਆ। ਅਤੇ ਇਸ ਦਾ ਕੰਮ ਕੀ ਹੁੰਦਾ, ਇਸ ਵਿੱਚ ਜਿਹੜੀ ਮੇਨ ਚੀਜ਼ ਆ ਮਿੱਤਰ ਉੱਲੀ ਆ ਟਰਾਈਕੋਡਰਮਾ, ਜਿਹੜਾ ਕਿ ਆਪਣੀ ਜ਼ਮੀਨ ਵਿੱਚ ਜਾ ਕੇ ਮਲਟੀਪਲਾਈ ਹੋ ਜਾਂਦਾ ਅਤੇ ਜਿਹੜੀਆਂ ਕਿ ਬੂਟੇ ਨੁਕਸਾਨ ਪਹੁੰਚਾਉਣ ਵਾਲੀਆਂ ਫੰਗਸਾਂ ਜਾਂ ਬਲਾਈਟ, ਕਿਸੇ ਵੀ ਤਰ੍ਹਾਂ ਦੀਆਂ ਉੱਲੀਆਂ, ਉਹਨਾਂ ਨੂੰ ਆਉਣ ਤੋਂ ਰੋਕਦਾ। ਸੌ 'ਚੋਂ ਸੱਤਰ ਪਰਸੈਂਟ ਤੱਕ ਇਹੋ ਕਵਰ ਕਰ ਦਿੰਦਾ ਬੂਟੇ ਨੂੰ। ਕੁਛ ਤੀਹ ਕੁ ਪਰਸੈਂਟ ਚਾਂਸ ਰਹਿ ਜਾਂਦੇ ਬਿਮਾਰੀ ਆਉਣ ਦੇ, ਉਹ ਵੀ ਬਹੁਤ ਘੱਟ ਆਉਂਦੀ ਗਰਮੀਆਂ 'ਚ ਅਤੇ ਖਾਲ ਖਾਸ ਕਰਕੇ। ਅਤੇ ਅਗਲਾ ਨੰਬਰ, ਜੇ ਤੁਹਾਡੇ ਮਿੱਟੀ 'ਚ ਨਿਮਾਟੋਡ ਦੀ ਸਮੱਸਿਆ ਹੈਗੀ ਆ, ਤੁਸੀਂ ਆਹ ਵੀ ਐਡ ਕਰ ਸਕਦੇ ਆ। ਬਸ ਜੇ ਨਹੀਂ ਵੀ ਹੈਗੀ ਤਾਂ ਵੀ ਐਡ ਕਰ ਸਕਦੇ, ਕੋਈ ਚੱਕਰ ਨਹੀਂ। ਉਹ ਤਾਂ ਅਸੀਂ ਆਪਣਾ ਦੇਖਣਾ ਤੁਹਾਡੀ ਜੇਬ ਖਰਚਾ ਝੱਲਦੀ ਕਿ ਨਹੀਂ ਹੈਗੀ। ਇਹ ਦੋਨੇ ਤਿੰਨ ਤਿੰਨ ਸੌ ਦੇ ਪ੍ਰੋਡਕਟ ਆਉਂਦੇ ਆ ਅਤੇ ਇੱਥੇ ਕਿਹੜੇ ਕਿਹੜੇ ਰੇਟ ਚੱਲਦਾ, ਕਿਤੇ ਦਸ ਵੀਹ ਰੁਪਏ ਘੱਟ ਹੋ ਜਾਂਦੇ, ਕਿਤੇ ਵੱਧ ਹੋ ਜਾਂਦੇ। ਅਤੇ ਬਾਕੀ ਇਹ ਇੱਕ ਵਾਰੀ ਲਿਆ ਕੇ ਰੱਖੇ ਹੋਣ ਆਪਣੇ ਘਰੇਲੂ ਬਗੀਚੇ, ਸਾਲ ਸਾਲ ਆਰਾਮ ਨਾਲ ਕੱਢ ਜਾਂਦੇ, ਵੱਧ ਵੀ ਕੱਢ ਸਕਦੇ ਟਾਈਮ। ਅਤੇ ਬਾਕੀ ਇਹੋ ਵੀ ਦਸ ਗ੍ਰਾਮ ਆਪਾਂ ਲੀਟਰ ਪਾਣੀ ਦੇ ਹਿਸਾਬ ਨਾਲ ਐਡ ਕਰ ਸਕਦੇ, ਦੋਨੇ ਚੀਜ਼ਾਂ ਇਕੱਠੀਆਂ ਵੀ ਐਡ ਕਰ ਸਕਦੇ। ਜਿੱਦਾਂ ਆਪਾਂ ਦੋਨੇ ਚੀਜ਼ਾਂ ਇਕੱਠੀਆਂ ਐਡ ਕਰਾਂਗੇ, ਲਾ ਲਓ ਦਸ ਗ੍ਰਾਮ ਇਹੋ, ਦਸ ਗ੍ਰਾਮ ਸੰਜੀਵਨੀ, ਅਤੇ ਇਹਨੂੰ ਆਪਾਂ ਪਾਣੀ 'ਚ ਮਿਕਸ ਕਰਕੇ ਵਿੱਚ ਇੱਕ ਦੋ ਗ੍ਰਾਮ ਲੀਟਰ ਪਾਣੀ ਦਾ ਗੁੜ ਵੀ ਐਡ ਕਰ ਸਕਦੇ ਹਾਂ। ਅਤੇ ਆਪਾਂ ਜਿਹੜੇ ਬੂਟੇ ਲਾਏ ਆ, ਆਪਾਂ ਚੰਗੀ ਤਰ੍ਹਾਂ ਇਸ ਨੂੰ ਪਾਣੀ ਵਿੱਚ ਘੋਲ ਕੇ ਅਤੇ ਉਹਨਾਂ ਦੇ ਮੁੱਢ ਹੀ ਦੇਣਾ ਆ, ਜੜ੍ਹਾਂ ਸਵਸਥ ਹੋਣਗੀਆਂ।
ਇਸ ਦੇ ਨਾਲ ਜੜ੍ਹਾਂ ਬਹੁਤ ਜ਼ਿਆਦੀਆਂ ਗਰੋਥ ਕਰਨਗੀਆਂ ਛੇਤੀ।
ਅਤੇ ਬਾਕੀ ਇਹ ਆਪਣਾ ਪਹਿਲਾ ਕੰਮ ਆ, ਆਪਾਂ ਲਾ ਕੇ ਲਗਾ ਕੇ ਇਸ ਢੰਗ ਨਾਲ ਆਪਾਂ ਇਹਨੂੰ ਡਰਿੰਚਿੰਗ ਕਰ ਦੇਣਾ। ਤਾਂ ਆਪਾਂ ਪਾਣੀ ਜ਼ਰੂਰ ਲਾ ਲੈਣਾ ਫਸਲ ਨੂੰ, ਘਰੇਲੂ ਬਗੀਚੀ ਨੂੰ। ਪਾਣੀ ਜ਼ਰੂਰ ਲਾ ਦੇਣਾ, ਇਹ ਡਰੈਂਚਿੰਗ ਜ਼ਰੂਰੀ ਆ। ਜੇ ਤੁਹਾਡੇ ਨੇਮਾਟੋਡ ਦੀ ਸਮੱਸਿਆ ਹੈ ਨਹੀਂ ਤਾਂ ਤੁਸੀਂ ਨਿਮਾਟੋਡ ਨਹੀਂ ਪਾ ਪਾਣੀ, ਕਲਾ ਸੰਜੀਵਨੀ ਦੀ ਵੀ ਆਪਾਂ ਡਰੈਂਚਿੰਗ ਕਰ ਸਕਦੇ ਹਾਂ। ਇਸ ਦੇ ਨਾਲ ਆਉਣ ਵਾਲੇ ਸਮੇਂ 'ਚ ਬੂਟੇ 'ਚ ਕੋਈ ਬਿਮਾਰੀਆਂ ਬਹੁਤ ਜ਼ਿਆਦਾ ਘੱਟ ਚਾਂਸ ਹੋਣਗੇ ਆਉਣ ਦੇ। ਅਤੇ ਇਸ ਤੋਂ ਅੱਗੇ ਆਪਾਂ ਵੀਡੀਓ ਫੇਰ ਇੱਕ ਪਾਵਾਂਗੇ ਜਿੱਦਾਂ ਜਿੱਦਾਂ ਅਤੇ ਹੁਣ ਅੱਗੇ ਇਹਨੂੰ ਤਿੰਨ ਡਰੈਂਚਿੰਗਾਂ ਕਰਾਵਾਂਗੇ ਇਸ ਉੱਪਰ ਆਪਾਂ ਆਪਣੀ ਘਰੇਲੂ ਬਗੀਚੀ ਉੱਪਰ। ਅਤੇ ਇਸ ਘਰੇਲੂ ਬਗੀਚੀ ਆਪਣੀ ਇੱਕ ਮਹੀਨੇ ਦੇ ਵਿੱਚ ਤੋਂ ਲੱਗ ਕੇ ਚਾਲੀ ਦਿਨ ਦੇ ਵਿੱਚ ਵਿੱਚ ਲਾ ਲਓ, ਤੀਹ ਤੋਂ ਲੱਗ ਕੇ ਚਾਲੀ ਦਿਨ ਦੇ ਵਿੱਚ ਵਿੱਚ ਫਰੂਟ 'ਤੇ ਆਉਣਗੇ ਆਪਣੀ ਘਰੇਲੂ ਬਗੀਚੀ, ਉਹ ਵੀ ਬਿਲਕੁਲ ਘੱਟ ਆਪਾਂ ਫਰਟੀਲਾਈਜ਼ਰ ਦੇ ਕੇ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ, ਅਗਲੀ ਵੀਡੀਓ ਛੇਤੀ ਪਾਵਾਂਗੇ ਜੀ।